ਰੱਖੀ ਗਈ ਹੈ। ਉੱਥੇ ਚੌਦਾਂ ਘਰ ਢਾਏ ਗਏ ਨੇ। ਸੱਤ ਜਿਹੜੇ ਸੀ ਉਹ ਜਿਹੜਾ ਡਰੱਗ ਐਕਟ ਦੇ ਹੇਠਾਂ ਉਹ ਬੰਦਿਆਂ ਦਾ ਕਨਫਰਮ ਹੋਇਆ, ਉਹ ਹੋਏ ਨੇ, ਪਰ ਜਿਹੜੇ ਸੱਤ ਹੋਰ ਸੀ, ਜੇ ਚੌਦਾਂ ਵਿੱਚੋਂ ਸੱਤਾਂ ਦਾ ਜਿਹੜਾ ਸੀ ਉਹ ਨਜਾਇਜ਼ ਢਾਏ ਗਏ ਨੇ, ਉਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਸੀ। ਔਰ ਅੱਗੇ ਵੀ ਕੋਈ ਪੰਦਰਾਂ ਘਰਾਂ ਤੋਂ ਲੋਕਾਂ ਨੇ ਆ ਕੇ ਕੋਰਟ ਦੇ ਵਿੱਚ ਦਾਅਵਾ ਕੀਤਾ ਹੈ ਕਿ ਅਸੀਂ ਡਰੱਗ ਨਹੀਂ ਕਰਦੇ, ਆਪਣੇ ਸਬੂਤ ਦਿੱਤੇ ਨੇ ਔਰ ਸਾਡੇ ਘਰ ਨਾ ਢਾਏ ਜਾਣ ਉਸ ਐਕਟ ਦੇ ਅਧੀਨ। ਸੋ ਇਸ ਦੇ ਲਈ ਸਾਡੀ ਬੀਜੇਪੀ ਦੀ ਜੋ ਮਹਿਲਾ ਮੋਰਚਾ ਦੇ ਪ੍ਰਧਾਨ ਨੇ ਜੈਂਦਰ ਕੌਰ ਔਰ ਸਾਡੇ ਹੋਰ ਇੱਥੇ ਸਾਰੇ ਜਿਹੜੇ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ ਵਿਜੇ ਕੂਕਾ ਜੀ, ਸਾਡੇ ਹੋਰ ਕਾਰਿਆਕਰਤਾ ਸਾਰੇ ਯੂਥ ਦੇ ਚਾਹੇ ਜਿਹੜੇ ਵੀ ਹੈਗੇ ਨੇ, ਸਾਰਿਆਂ ਨੇ ਇਸ ਮੁੱਦੇ ਨੂੰ ਬਹੁਤ ਗੰਭੀਰਤਾ ਨਾਲ ਲਿੱਤਾ। ਜੈਂਦਰ ਕੌਰ ਜੀ ਨੇ ਇਹਨਾਂ ਨੂੰ ਬੁਲਾ ਕੇ ਸਾਰੀ ਗੱਲ ਸੁਣੀ ਔਰ ਇੱਕ ਵਕੀਲ ਕੀਤਾ ਔਰ ਉਹਦੀ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੱਲ੍ਹ ਤਿੰਨ ਵਜੇ ਉਹਦਾ ਆਰਡਰ ਆ ਗਿਆ। ਉਹਦੀ ਕਾਪੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਹਾਈ ਕੋਰਟ ਦੀ, ਜਿਹੜੀ ਤੁਹਾਨੂੰ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ, ਜਿਹਨੇ ਸੱਤ ਨਵੰਬਰ ਤੱਕ ਸਟੇਟਸ ਕੋ ਦੀ ਇੱਕ ਆਰਡਰ ਪਾਸ ਕੀਤਾ ਔਰ ਇਹ ਇੱਕ ਰਿਲੀਫ ਆਈ ਹੈ ਜਿਹੜੇ ਬਿਲਕੁਲ ਹੀ ਇਨੋਸੈਂਟ ਉੱਥੋਂ ਦੇ ਵਸਨੀਕ ਸੀ, ਜਿਨ੍ਹਾਂ ਨੂੰ ਡਰ ਸੀ ਕਿ ਉਹਨਾਂ ਦਾ ਘਰ ਢਾਇਆ ਜਾਊਗਾ ਔਰ ਇੱਕ ਇੱਕ ਘਰ ਦੇ ਹੀ ਮਾਲਕ ਨੇ, ਉਹ ਗਰੀਬ ਨੇ, ਉਹਨਾਂ ਦੇ ਉੱਤੇ ਥ੍ਰੈਟਨਿੰਗ, ਪੁਲਿਸ ਤੋਂ ਥ੍ਰੈਟਨਿੰਗ, ਉਹਨਾਂ ਦੇ ਉੱਤੇ ਗਾਲੀ ਗਲੋਚ, ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਇਹ ਸਾਰਾ ਕੁਝ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਸਾਡੇ ਸ਼ਹਿਰ 'ਚ ਹੋਏ ਤਾਂ ਇਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ। ਔਰ ਜਿਹੜੀ ਆਪ ਪਾਰਟੀ ਨੇ ਇਹ ਕੰਮ ਕੀਤਾ ਔਰ ਜਿਹੜੀ ਸ਼ਹਿ ਉਹਨਾਂ ਨੂੰ ਮਿਲੀ ਹੈ, ਮੇਰੇ ਖਿਆਲ 'ਚ ਉਹਨਾਂ ਨੂੰ ਫਿਰ ਇੱਕ ਵਾਰੀ ਸੋਚਣਾ ਚਾਹੀਦਾ ਕਿ ਜੋ ਉਹ ਕਹਿੰਦੇ ਨੇ ਕਿ ਅਸੀਂ ਇੰਨਾ ਕੁਝ ਕਰ ਰਹੇ ਹਾਂ ਸਾਰਿਆਂ ਲਈ, ਗਰੀਬਾਂ ਲਈ, ਆਮ ਆਦਮੀ ਲਈ, ਇਹ ਜਰਾ ਸੋਚ ਕੇ ਅੱਗੇ ਆਪਣਾ ਕਦਮ ਲੈਣ ਔਰ ਜਿਹੜੇ ਬਿਲਕੁਲ ਹੀ ਇਨੋਸੈਂਟ ਨੇ ਉਹਨਾਂ ਦੇ ਘਰ ਨਾ ਢਾਏ ਜਾਣ।
ਮੈਮ, ਕਿਵੇਂ ਪਤਾ ਲੱਗੇਗਾ ਵੀ ਇਹ ਇਨੋਸੈਂਟ ਨੇ? ਕਿਉਂਕਿ ਉੱਥੇ ਤਕਰੀਬਨ ਦਾਅਵਾ ਕੀਤਾ ਜਾ ਰਿਹਾ ਵੀ ਹਰੇਕ ਪਰਿਵਾਰ ਹੀ ਨਸ਼ਾ ਵੇਚਦਾ ਹੈ, ਕਿਉਂਕਿ ਸ਼ਾਇਦ ਚਾਰ ਪੰਜ ਤੇ ਕਾਰਵਾਈ ਹੋਈ ਹੈ ਮੇਬੀ ਔਰ ਸੌ ਤੋਂ ਡੇਢ ਸੌ ਘਰ ਨੇ।
ਸੱਤ ਦੇ ਉੱਤੇ। ਹਾਂਜੀ,
ਸੌ ਤੋਂ ਡੇਢ ਸੌ ਘਰ ਨੇ, ਚਾਰ ਤੋਂ ਪੰਜ ਤੇ ਕਾਰਵਾਈ ਹੋਈ ਹੈ।
ਦੇਖੋ, ਘਰ ਦੇ ਵਿੱਚ ਨਸ਼ੇ ਦੇ ਬਿਲਕੁਲ ਖਿਲਾਫ ਹੈ ਮੈਂ ਘਰ ਬਰਬਾਦ ਹੁੰਦੇ ਨੇ ਔਰ ਜਿਹੜੇ ਨਸ਼ੇ ਕਰਦੇ ਨੇ ਉਹ ਜਾਇਜ਼ ਹੈ ਕਿ ਉਹਨਾਂ ਨੇ ਢਾਏ ਨੇ, ਪਰ ਜਿਹੜੇ ਨਹੀਂ ਕਰਦੇ
ਜੀ।
ਉਹਨਾਂ ਦਾ ਤਾਂ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਨੇ ਆਪਣਾ ਪ੍ਰੂਫ ਦਿੱਤਾ ਹੈ, ਬਿਨਾਂ ਉਹਨਾਂ ਨੂੰ ਕੋਈ ਨੋਟਿਸ ਦਿੱਤੇ, ਬਿਨਾਂ ਨੂੰ ਬਿਨਾਂ ਉਹਨਾਂ ਤੋਂ ਕੋਈ ਸਬੂਤ ਲੈਣ ਲਈ ਲੈ ਕੇ ਇਸ ਤਰ੍ਹਾਂ ਜਾ ਕੇ ਇੱਕਦਮ ਨਹੀਂ ਢਾਏ ਜਾਂਦੇ, ਕਿਉਂਕਿ ਇਹਦੇ ਵਿੱਚ ਫਿਰ ਸ਼ੱਕ ਪੈਂਦਾ ਕਿ ਕੋਈ ਆਪਣੇ ਸਵਾਰਥ ਦੇ ਲਈ, ਆਪਣੀ ਕੋਈ ਗੇਨ ਦੇ ਲਈ ਕੋਈ ਇਹ ਕੰਮ ਕਰਾ ਤਾਂ ਨਹੀਂ ਰਿਹਾ। ਔਰ ਇਹ ਗਰੀਬ ਹੈਗੇ ਨੇ, ਇਹਨਾਂ ਕੋਲ ਹੋਰ ਘਰ-ਬਾਰ ਹੈ ਨਹੀਂ।
ਇਹਦਾ ਸਵਾਲ ਲੱਗ ਰਿਹਾ
ਜਿਹੜੇ ਇੱਕ ਬੰਦਾ ਜੇ ਕਰ ਵੀ ਰਿਹਾ, ਤੁਸੀਂ ਉਹਨੂੰ ਫੜ ਕੇ ਲੈ ਜਾਓ, ਕਿੰਨਾ ਉਹਦਾ ਵੱਡਾ ਨਸ਼ਾ ਕਰ ਰਿਹਾ, ਉਹਦੇ ਮੁਤਾਬਕ ਉਹਨੂੰ ਤੁਸੀਂ ਸਜ਼ਾ ਦਿਓ। ਪਰ
ਮੈਡਮ, ਇਸ ਦਾ ਰਿਐਕਸ਼ਨ ਆ ਰਿਹਾ ਕਿ ਜਿਹੜਾ ਉਸ ਦਿਨ ਉੱਥੇ ਜਾ ਕੇ ਮਾਹੌਲ ਗਰਮ ਹੋਇਆ ਹੈ ਸਾਰਾ, ਤੁਸੀਂ ਉਹਨਾਂ ਦੇ ਹੱਕ ਵਿੱਚ ਜਾ ਕੇ ਬੋਲਿਓ ਕਿ ਉਹਨਾਂ ਦੇ ਹੱਕ ਵਿੱਚ ਬੋਲੋ ਜਿਨ੍ਹਾਂ ਨੇ ਨਸ਼ਾ ਤਸਕਰੀਆਂ ਕੀਤੀਆਂ ਨੇ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਰਿਐਕਸ਼ਨ ਸਾਹਮਣੇ ਆ ਰਿਹਾ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਜਿਹਨੇ ਆਪਣੀ ਕੋਈ ਗਲਤੀ ਬਚਾਣੀ ਹੋਏ ਨਾ, ਉਹ ਜ਼ਰੂਰ ਕੋਈ ਨਾ ਕੋਈ ਗੱਲ ਲੱਭ ਕੇ ਅੱਗੇ ਲੈ ਕੇ ਆਉਗੇ। ਹੁਣ ਜਦ ਇੱਕ ਜਗ੍ਹਾ ਤੇ ਤੁਸੀਂ ਜਾਓ, ਉੱਥੇ ਜਾ ਕੇ ਤੁਸੀਂ ਬਚਾਉਣਾ ਹੈ ਕਿਸੇ ਨੂੰ, ਕਿਸੇ ਦੀ ਗੱਲ ਸੁਣਨੀ ਹੈ ਖੜੇ ਹੋ ਕੇ, ਤੁਹਾਨੂੰ ਵੀ ਪਤਾ ਚੱਲੂਗਾ ਕਿ ਵੀ ਕੌਣ ਨਸ਼ਾ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਉਸ ਜਗ੍ਹਾ ਦੇ ਉੱਤੇ ਇੱਕ ਘਰ ਇੱਥੇ ਹੈਗਾ ਜਿਹੜਾ ਕਰਦਾ ਹੋਊਗਾ, ਇੱਕ ਘਰ ਨਾਲ ਦਾ ਹੋਊਗਾ ਜਿਹੜਾ ਨਹੀਂ ਕਰਦਾ ਹੋਊਗਾ। ਸੋ ਦੋਨੋਂ ਕਿਸਮ ਦੇ ਉੱਥੇ ਹੈਗੇ ਨੇ। ਤਾਂ ਇੱਕ ਪੁਆਇੰਟ ਨੂੰ ਲੈ ਕੇ ਇਹ ਬੁਰੀ ਗੱਲ ਹੈ। ਔਰ ਜੋ ਮੈਂ ਤਾਂ ਕਹਿੰਦੀ ਹਾਂ, ਜੋ ਉਹਨਾਂ ਦੇ ਕਾਉਂਸਲਰ ਵਗੈਰਾ ਨੇ ਉੱਥੇ ਜਾ ਕੇ ਗਾਲੀ ਗਲੋਚ ਕੀਤੀ ਹੈ, ਉਹ ਬਿਲਕੁਲ ਗਲਤ ਹੈ। ਹਰ ਇੱਕ ਬੰਦੇ ਦੀ ਇੱਜ਼ਤ ਹੁੰਦੀ ਹੈ, ਜਮਾਂਦਰੂ ਹੱਕ ਹੈ ਕਿ ਬੜਾ ਛੋਟਾ, ਅਮੀਰ, ਗਰੀਬ, ਸਭ ਦੀ ਇੱਜ਼ਤ ਇੱਜ਼ਤ ਬਰਕਰਾਰ ਰੱਖਣੀ ਚਾਹੀਦੀ ਹੈ। ਔਰ ਸੋਚ ਕੇ ਗੱਲ ਕਰੋ, ਜੋ ਸਹੀ ਹੈ ਉਹ ਸਹੀ ਹੈ, ਜੋ ਗਲਤ ਹੈ ਉਹ ਗਲਤ ਹੈ।
ਮਾਲੀ ਸਾਹਿਬ, ਤੁਹਾਨੂੰ ਕੀ ਲੱਗਿਆ, ਨਿੱਜੀ ਹਿੱਤ ਕਿਹਦੇ ਲੱਗ ਰਹੇ ਨੇ?
ਤੇ ਉਹਨਾਂ ਤੇ ਮੈਮ, ਇੱਕ ਇੱਕ
ਮਾਲੀ ਸਾਹਿਬ, ਨਿੱਜੀ ਹਿੱਤ ਕਿਹਦੇ ਲੱਗ ਰਹੇ ਨੇ ਤੁਹਾਨੂੰ? ਕਿਉਂਕਿ ਪਹਿਲਾਂ ਵੀ ਬੀਬਾ ਜੈਇੰਦਰ ਕੌਰ ਨੇ
ਹਾਂਜੀ, ਬਿਲਕੁਲ ਪੂਰੀ ਰਾਜਨੀਤਿਕ ਸ਼ਹਿ ਬਿਨਾਂ ਇਹ ਹੋ ਹੀ ਨਹੀਂ ਸਕਦਾ ਕਿ ਜੇ ਕੋਈ ਬਿਨਾਂ ਰਾਜਨੀਤਿਕ ਸ਼ਹਿ ਦੇ ਕਿਸੇ ਨੇ ਕੋਈ ਡਿਮੋਲਿਸ਼ ਕਰਨਾ ਹੈ ਤਾਂ ਪਹਿਲੇ ਨੋਟਿਸ ਜਾਂਦਾ, ਕੁਝ ਕਹੀਦਾ। ਇਹਨਾਂ ਦੇ ਤੇ ਕਈਆਂ ਦੇ ਤੇ ਘਰ ਦੇ ਵਿੱਚ ਜਿਹੜਾ ਸਮਾਨ ਸੀ ਉਹ ਵੀ ਵਿੱਚ ਗਿਆ। ਐ ਥੋੜੀ ਗੱਲ ਹੁੰਦੀ ਹੈ।
ਮਾਲੀ ਸਾਹਿਬ, ਅਜੀਤਪਾਲ ਕੋਹਲੀ ਕਹਿੰਦੇ ਨੇ, ਉਹ ਉਹ ਪ੍ਰੈਸ ਕਾਨਫਰੰਸ ਕਰੀ ਸੀ ਤਾਂ ਉਹਦੇ ਵਿੱਚ ਉਹਨਾਂ ਨੇ ਡਾਕੂਮੈਂਟ ਦਿਖਾਏ ਸੀ ਕਿ ਕਾਫੀ ਸਾਰੇ ਡਾਕੂਮੈਂਟ ਸੀਗੇ ਜਿਹਦੇ ਵਿੱਚ ਨੋਟਿਸ ਜਾਰੀ ਹੋਏ ਹੋਏ ਸੀਗੇ ਇਹਨਾਂ ਘਰਾਂ ਨੂੰ। ਤਾਂ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਅ, ਅ, ਬੀਬਾ ਜੈਇੰਦਰ ਦੇ ਕੌਰ ਕੌਰ ਦੇ ਵੱਲੋਂ ਇਹ ਗੰਦੀ ਰਾਜਨੀਤੀ ਕੀਤੀ ਜਾ ਰਹੀ ਹੈ, ਕੋਈ ਹੋਰ ਵੀ ਸਤਰ ਹੋ ਸਕਦਾ ਰਾਜਨੀਤੀ ਕਰਨ ਦਾ। ਇਸ ਨੂੰ ਕਿਸ ਤਰੀਕੇ ਨਾਲ ਵੇਖਿਆ ਜਾਵੇ?
ਦੇਖੋ, ਇਹ ਤਾਂ ਲੋਕ ਹੀ ਦੱਸਣਗੇ ਕਿ ਕੌਣ ਕਿਹੜੀ ਰਾਜਨੀਤੀ ਕਰ ਰਿਹਾ ਹੈ, ਪਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਅਜੀਤਪਾਲ ਕੋਹਲੀ ਨੂੰ ਵੀ ਸੋਚ ਕੇ ਗੱਲ ਕਰਨੀ ਚਾਹੀਦੀ ਹੈ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕੋਈ ਡਰੱਗ ਵਾਲੇ ਸੀ, ਕੋਈ ਨਹੀਂ ਸੀ, ਸਾਰੇ ਨਹੀਂ ਇੱਕ ਦੇ ਵਿੱਚ, ਤਾਂ ਤੁਸੀਂ ਸਾਰਿਆਂ ਨੂੰ ਕਿਉਂ ਸਾਫ਼ ਕਰਨਾ ਚਾਹੁੰਦੇ ਹੋ? ਇਹਦਾ ਜੋ ਮੇਰੇ ਸੁਣਨ 'ਚ ਆਇਆ ਕਿ ਇਹਦਾ ਪਲਾਟ ਹੈਗਾ ਪਿੱਛੇ, ਇਹ ਜਿਹੜੇ ਗਰੀਬ ਬਸਤੀ ਵਸ ਰਹੀ ਹੈ, ਇਹ ਉਹਦਾ ਫਰੰਟੇਜ ਖਰਾਬ ਕਰ ਰਹੀ ਹੈ ਔਰ ਇਹ ਇੱਕ ਕਾਰਨ ਦੱਸਿਆ ਜਾ ਰਿਹਾ ਹੈ। ਇਹਦਾ ਪ੍ਰੂਫ ਵੀ ਅੱਗੇ ਸਾਹਮਣੇ ਆ ਜਾਊਗਾ ਜਦ ਕੋਰਟ ਦੇ ਵਿੱਚ ਕੇਸ ਹੋ ਰਿਹਾ। ਪਰ ਕੋਰਟ ਨੇ ਸਾਰੇ ਡਾਕੂਮੈਂਟ ਛਾਣਬੀਨ ਕਰਕੇ ਦੇਖ ਕੇ ਵਿਦ ਪ੍ਰੂਫ ਜੋ ਗਿਆ ਉਹਦੇ ਅਧੀਨ ਇਸ ਸਟੇਟਸ ਕੋ ਦਾ ਦਿੱਤਾ ਹੈ। ਔਰ ਇੱਕ ਜਿਹੜੀ ਗੱਲ ਅਜੀਤਪਾਲ ਕੋਹਲੀ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਸਰਕਾਰ ਤੁਹਾਡੀ ਹੈ, ਪੁਲਿਸ ਖੰਘਦੀ ਵੀ ਨਹੀਂ ਇਹਦੇ ਕਿਸੇ ਗੱਲ ਤੋਂ, ਤਾਂ ਜਿਹੜਾ ਐਸਐਚਓ ਨੇ ਇੱਕ ਲੇਡੀ ਨੂੰ ਬੁਲਾ ਕੇ ਆਪਣੀ ਪਿਸਤੌਲ ਉੱਪਰ ਰੱਖੀ ਮੇਜ਼ ਦੇ ਉੱਤੇ ਔਰ ਉਹਨੂੰ ਥ੍ਰੈਟਨ ਕੀਤਾ ਕਿ ਇਹ ਕਾਗਜ਼ ਤੂੰ ਸਾਈਨ ਕਰ ਕਿ ਤੇਰਾ ਕੋਈ ਦਾਅਵਾ ਨਹੀਂ ਹੈ ਇਸ ਘਰ ਦੇ ਉੱਤੇ, ਕਿ ਉਹ ਘਰ ਸਾਫ਼ ਕੀਤਾ ਜਾਏ, ਇਹ ਕੋਈ ਅੱਛੀ ਰਾਜਨੀਤੀ ਹੈ?
ਮੈਂ ਪੰਜਾਹ ਸਾਲ ਪੰਜਾਹ ਸਾਲਾਂ ਤੋਂ ਰਹਿ ਰਿਹਾ।
ਮੈਡਮ, ਇੱਕ ਇੱਕ ਸਵਾਲ ਹੈ ਜੀ, ਉਹਦੇ ਉੱਪਰ ਤੁਹਾਡੇ ਰਿਐਕਸ਼ਨ ਦੀ ਵੀ ਉਡੀਕ ਕੀਤੀ ਜਾ ਰਹੀ ਹੈ। ਜਿਹੜਾ ਪੀਡਬਲਯੂਡੀ ਦੀ ਜਗ੍ਹਾ ਉਹਨਾਂ ਉੱਪਰ ਕਬਜ਼ਾ ਕੀਤਾ ਗਿਆ ਤੇ ਨਸ਼ਾ ਜੇ ਉਹਨਾਂ ਵੱਲੋਂ ਜੇ ਉਹਨਾਂ ਵੱਲੋਂ ਹਟਵਾਇਆ।
ਡਬਲਯੂ ਡੀ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ ਵੱਖ-ਵੱਖ
ਤੇ ਨਜਾਇਜ਼ ਉਸਾਰੀ ਤੋਂ।
ਇੱਕ ਸਵਾਲ ਇਹ ਵੀ ਹੈ, ਪੰਜਾਹ ਸਾਲਾਂ ਤੋਂ ਰਹਿ ਰਿਹਾ, ਤੁਹਾਡੀ ਵੀ ਸਰਕਾਰ ਪਿੱਛੇ ਰਹੀ ਹੈ, ਤਾਂ ਦੋਨੋਂ ਸਵਾਲ ਇੱਕੋ ਜਿਹੇ ਹੀ ਹੈ ਕਿ ਦੂਜੇ ਡਿਪਾਰਟਮੈਂਟਾਂ ਦੀ ਵੀ ਜਗ੍ਹਾ ਉੱਥੇ ਬੋਲਦੀ ਹੈ।
ਖੜ ਜਾ ਇੱਕ।
ਦੇਖੋ, ਇਹ ਖਾਲੀ ਇੱਥੇ ਪਟਿਆਲੇ 'ਚ ਨਹੀਂ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਗਰੀਬ ਜਨਤਾ ਜਿਹੜੀ ਜਾ ਕੇ ਬਸ ਜਾਂਦੀ ਹੈ, ਜਿਹਨਾਂ ਕੋਲ ਕੁਝ ਨਹੀਂ ਹੁੰਦਾ, ਉਹ ਬਸਦੀ ਉੱਥੇ ਜਿਹੜੀ ਖਾਲੀ ਹੁੰਦੀ ਹੈ, ਉਹ ਜ਼ਮੀਨ ਆਮ ਤੌਰ ਤੇ ਗਵਰਨਮੈਂਟ ਦੀ ਹੁੰਦੀ ਹੈ। ਪੰਜਾਹ ਸਾਲ ਤੋਂ ਬਸੇ ਹੋਏ ਨੇ, ਇਹਨਾਂ ਕੋਲ ਕੋਈ ਘਰ-ਬਾਰ ਹੈ ਨਹੀਂ। ਤਾਂ ਮੇਰੇ ਖਿਆਲ 'ਚ ਇੱਕ ਜ਼ਿੰਮੇਵਾਰੀ ਬਣਦੀ ਹੈ ਹਰ ਇੱਕ ਸਰਕਾਰ ਦੀ, ਸਾਡੇ ਵੀ ਬਣੀ ਸੀ, ਅਸੀਂ ਸੱਤ ਸੌ ਰਜਿਸਟਰੀਆਂ ਕਰਾਈਆਂ ਕਿਉਂਕਿ ਪੇਪਰ ਵਰਕ ਬਹੁਤ ਹੁੰਦਾ ਹੈ ਇਹਦੇ ਵਿੱਚ ਕਿ ਇਹੋ ਜਿਹੇ ਬੰਦਿਆਂ ਨੂੰ ਇਹਨਾਂ ਨੂੰ ਮਾਲਕ ਜ਼ਮੀਨ ਦਾ ਬਣਾਇਆ ਜਾਏ। ਤਾਂ ਇਹਨਾਂ ਗੱਲਾਂ ਦੇ ਉੱਤੇ ਸੋਚ ਕੇ ਇਹਨਾਂ ਨੂੰ ਵੀ ਚੱਲਣਾ ਚਾਹੀਦਾ, ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ ਪਲਾਟ ਅਲਾਟ ਕਰ ਦਿੰਦੇ ਹੋ ਸ਼ਾਮ ਲੋਟ ਦੇ ਵਿੱਚੋਂ, ਇਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਹੈ। ਇਹ ਠੀਕ ਹੈ, ਇਹਨਾਂ ਨੂੰ ਨੋਟਿਸ ਗਏ ਹੋਣਗੇ, ਪਰ ਜੇ ਕੋਈ ਤੁਸੀਂ ਅਸਲੀ ਇੱਕ ਰਿਪਰੈਜ਼ੈਂਟੇਟਿਵ ਹੋ, ਤੁਸੀਂ ਐਮ ਐਲ ਏ ਹੈਗੇ ਹੋ, ਤੋ ਐਮ ਪੀ ਹੈਗਾ, ਤਾਂ ਇਹ ਗੱਲਾਂ ਨੂੰ ਸੋਚ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦੇ ਘਰ ਬਚ ਜਾਣ, ਜਾਂ ਇਹਨਾਂ ਨੂੰ ਜੇ ਉਠਾਉਣਾ ਹੀ ਹੈ ਤਾਂ ਇਹਨਾਂ ਦਾ ਕੋਈ ਹੋਰ ਜਗ੍ਹਾ ਲੈ ਕੇ ਇਹਨਾਂ ਨੂੰ ਉੱਥੇ ਵਸਾਉਣ।
ਮਾਨ ਸਾਹਿਬ, ਇੱਕ ਇੱਕ ਉਹ ਵੀ ਚੈਲੰਜ ਕਰਦੇ ਨੇ, ਕਹਿੰਦੇ ਕਿ ਜੇ ਤੁਸੀਂ ਪ੍ਰੂਫ ਕਰ ਦਿੰਦੇ ਹੋ ਤਾਂ ਮੈਂ ਰਾਜਨੀਤੀ ਛੱਡ ਦੂੰਗਾ।
ਪਰੰਪਰਾ ਇਹ ਹੈ।
ਇਹ ਸਟੇਟਮੈਂਟ ਅਜੀਤਪਾਲ ਸਿੰਘ ਕੋਹਲੀ ਦੀ ਬਾਹਰ ਆਈ ਸੀਗੀ, ਤਾਂ ਕਿਵੇਂ ਵੇਖ ਰਹੇ ਹੋ ਜੀ ਕਿ ਰਾਜਨੀਤੀ ਛੁਡਵਾ ਰਹੇ ਹੋ ਉਹਨਾਂ ਨੂੰ, ਕੀ ਪ੍ਰੂਫ ਪੇਸ਼ ਕਰ ਰਹੇ ਹੋ?
ਮੈਂ ਤਾਂ ਕਿਸੇ ਦੀ ਰਾਜਨੀਤੀ ਨਹੀਂ ਛੁਡਾ ਰਹੀ। ਰਾਜਨੀਤਿਕ ਗੱਲਾਂ ਬਹੁਤ ਹੁੰਦੀਆਂ ਨੇ, ਬਹੁਤ ਕੁਝ ਕਿਹਾ ਜਾਂਦਾ, ਸੋਚ ਸਮਝ ਕੇ ਕਹਿਣੀ ਚਾਹੀਦੀ ਹੈ।
ਔਰ ਜਦ ਅੱਗੇ ਆ ਜਾਊਗਾ ਪ੍ਰੂਫ, ਉਹਨਾਂ ਦੀ ਆਪਣੀ ਮਰਜ਼ੀ, ਉਹਨਾਂ ਨੇ ਛੱਡਣੀ ਆ ਛੱਡ ਦੇਣ, ਰਹਿਣਾ ਰਹਿ ਲੈਣ, ਉਹ ਉਹਦੇ ਵਿੱਚ ਮੈਂ ਨਹੀਂ ਕੁਝ ਕਹਿੰਦੀ।
ਮੈਮ, ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਨੇ, ਵੱਡੀ ਗਿਣਤੀ 'ਚ ਉੱਥੇ ਲੋਕ ਨੇ ਜਿਨ੍ਹਾਂ ਦੀਆਂ ਵੋਟਾਂ ਨੇ, ਉਹਨਾਂ ਦੀਆਂ ਵੋਟਾਂ ਨਾਲ ਦੇ ਨਾਲ ਹੀ ਐਮਐਲਏ ਅਜੀਤਪਾਲ ਕੋਹਲੀ ਵੀ ਬਣੇ ਤੇ ਅੱਗੇ ਵੀ ਉਹਨਾਂ ਦੀ ਵੋਟਾਂ ਵਰਤੋਂ ਆਉਣਗੀਆਂ। ਉਹ ਕਹਿੰਦੇ ਹੁਣ ਵੋਟਾਂ ਦੀ ਵਰਤੋਂ ਕਰਨ ਵਾਸਤੇ ਤੁਹਾਡੇ ਵੱਲੋਂ ਉਹਨਾਂ ਦਾ ਸਾਥ।
ਨਹੀਂ, ਇਹ ਬਿਲਕੁਲ ਗਲਤ ਗੱਲ ਹੈ। ਜੇ ਜਿਸਨੇ ਦੇਖੋ, ਇਹ ਹੱਕ ਹੁੰਦਾ ਲੋਕਾਂ ਨੂੰ, ਤੁਸੀਂ ਹੱਥ ਪਕੜ ਕੇ ਵੋਟਾਂ ਨਹੀਂ ਪਵਾ ਸਕਦੇ। ਜਿੱਧਰ ਉਹਨਾਂ ਦੀ ਮਰਜ਼ੀ ਹੈ ਉਹ ਵੋਟ ਪਾਉਣਗੇ। ਜੇ ਤੁਸੀਂ ਇਸ ਲਾਈਨ 'ਚ ਆਏ ਹੋ ਤਾਂ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦਾ, ਜਿਨ੍ਹਾਂ ਨੂੰ ਪੀੜਤ ਹੈ ਜਿਹੜੇ, ਉਹਨਾਂ ਦਾ ਸਾਥ ਦਿਓ, ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰੋ।
ਨੈਕਸਟ ਸਟੈਪ ਕੀ ਲੈ ਰਹੇ ਹੋ ਮੈਡਮ ਹੁਣ ਇਸ ਦੇ ਅੱਗੇ? ਤੁਹਾਡੇ ਕੋਲ ਹੱਥ ਦੇ ਵਿੱਚ ਕਾਗਜ਼ਾਤ ਵੀ ਆ ਗਏ ਨੇ, ਕੋਰਟ ਦੇ ਵੀ, ਅਗਲਾ ਸਟੈਪ ਕੀ ਲੈ ਰਹੇ ਹੋ?
ਦੇਖੋ, ਸੱਤ ਤਰੀਕ ਨੂੰ ਇਹਦੀ ਅਗਲੀ ਹੀਅਰਿੰਗ ਹੈ, ਉਹਦੇ ਵਿੱਚ ਦੇਖਾਂਗੇ ਕਿ ਕੀ ਹੁੰਦਾ ਔਰ ਅਸੀਂ ਉਸ ਦੇ ਮੁਤਾਬਿਕ ਹੀ ਜੋ ਕੋਰਟ ਦੇ ਰਾਹੀਂ ਹੋਊਗਾ ਉਹੀ ਸਟੈਪ ਲਵਾਂਗੇ।
ਮਾਨ ਸਾਹਿਬ, ਕਿਵੇਂ ਦੇਖੀ ਜੀ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ, ਸਰਕਾਰੀ ਦਫ਼ਤਰ ਨੇ, ਸਰਕਾਰੀ ਜ਼ਮੀਨਾਂ ਨੇ, ਸਰਕਾਰੀ ਦਫ਼ਤਰ ਨੇ, ਉਹਨਾਂ ਨੂੰ ਸਰਕਾਰ ਵੇਚਣ ਤੇ ਤੁਲੀ ਆ, ਭਾਵੇਂ ਉਹ Patiala.
ਸੱਤ ਸੱਤ ਨਵੰਬਰ ਦੀ। ਬਹੁਤ ਦੁੱਖ ਭਰੀ ਗੱਲ ਹੈ ਕਿ ਸਰਕਾਰ ਨੂੰ ਇੱਥੇ ਆਉਣਾ ਪਿਆ, ਆਪਣੇ ਇੰਨੀ ਮਾਲੀ ਹਾਲਤ ਖਰਾਬ ਕੀਤੀ ਹੈ। ਮੇਰੇ ਖਿਆਲ 'ਚ ਸੀ ਐਮ ਸਾਹਿਬ ਨੇ ਕਦੇ ਇਹ ਨਹੀਂ ਕਿਹਾ ਕਿ ਸਾਡੀ ਮਾਲੀ ਹਾਲਤ ਖਰਾਬ ਹੈ। ਉਹ ਤਾਂ ਹਰ ਵਕਤ ਇਹੀ ਕਹਿੰਦਾ ਕਿ ਪੈਸੇ ਬਹੁਤ ਹੈ, ਸਾਰਾ ਕੁਝ ਹੈਗਾ, ਪਰ ਜਿੱਥੇ ਨਹੀਂ ਹੁੰਦਾ ਉਹ ਇੱਕਦਮ ਦੋਸ਼ ਸੈਂਟਰ ਤੇ ਚਲਾ ਜਾਂਦਾ। ਇਹ ਜਿਹੜੀ ਜ਼ਿੰਮੇਵਾਰੀ ਹੈ ਇਹਨਾਂ ਨੂੰ, ਮੈਂ ਕਹਿੰਦੀ ਹਾਂ ਇਹ ਬਹੁਤ ਬੁਰੀ ਗੱਲ ਹੈ ਕਿ ਆਪਣਾ ਘਰ-ਬਾਰ ਵੇਚ ਕੇ ਤੁਸੀਂ ਸਰਕਾਰ ਚਲਾ ਰਹੇ ਹੋ, ਘਰ-ਬਾਰ ਵੇਚ ਕੇ ਸਾਰਾ ਕੰਮ ਕਰ ਰਹੇ ਹੋ। ਇਹ ਇਹਦੇ ਬਾਅਦ ਅੱਗੇ ਨੂੰ ਹੋਊਗਾ ਕੀ? ਤੁਸੀਂ ਆਪਣੀ ਲੈਗੇਸੀ ਕੀ ਛੱਡ ਕੇ ਜਾ ਰਹੇ ਹੋ ਅਗਲੀ ਜਨਰੇਸ਼ਨ ਦੇ ਲਈ? ਕਿਉਂਕਿ ਇਹ ਚੀਜ਼ਾਂ ਜਿਹੜੀ ਸਰਕਾਰ ਜਿਹੜੀ ਵੀ ਆਉਂਦੀ ਹੈ ਉਸ ਉਹਦੇ ਉਹ ਕੇਅਰ ਟੇਕਰ ਹੁੰਦੇ ਨੇ, ਉਹਨਾਂ ਨੂੰ ਇਹਨਾਂ ਗੱਲਾਂ ਦੀ ਹਿਫਾਜ਼ਤ ਕਰਨੀ ਚਾਹੀਦੀ ਹੈ। ਜਿੰਨਾ ਵੀ ਅਸੀਂ ਘਰ ਦੇ ਵਿੱਚ ਅਸੀਂ ਆਪਣਾ ਕੁਝ ਬਚਾ ਕੇ ਰੱਖਦੇ ਹਾਂ, ਤਾਂ ਇਹਨਾਂ ਨੂੰ ਸੂਬੇ ਦੀ ਜਿਹੜੀ ਜ਼ਿੰਮੇਵਾਰੀ ਹੈ, ਸੂਬੇ ਨੂੰ ਬਚਾ ਕੇ ਰੱਖਣਾ ਚਾਹੀਦਾ।
ਮੈਮ, ਨਵਨੀਤ ਚਤੁਰਵੇਦੀ ਵਾਲਾ ਕੇਸ ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਇਹ ਹੁਣ ਪੁਲਿਸ ਕਸਟਡੀ 'ਚ ਨੇ, ਇਹ ਹਰਿਆਣੇ ਦਾ ਮੈਟਰ ਹੈਗਾ, ਸੌਰੀ ਪੰਜਾਬ ਦੇ ਵਿੱਚ ਹੀ ਇਹਨਾਂ ਨੇ ਫਾਈਲ ਕੀਤਾ ਫੋਰ ਰਾਜ ਸਭਾ, ਤੇ ਇਹ ਦੇ ਕੋਰਟ ਹੀ ਦੇਖੂਗੀ।
ਠੀਕ ਹੈ ਜੀ, thank you.
ਹਾਂਜੀ,
ਮਾਨ ਸਾਹਿਬ, ਜਿਹੜੀ ਦਿੱਲੀ 'ਚ ਵੀ ਝੁੱਗੀਆਂ ਝੌਂਪੜੀਆਂ ਬੀਜੇਪੀ ਗਵਰਨਮੈਂਟ ਨੇ ਤੋੜੀਆਂ, ਉਹ ਵੀ ਬੇਘਰ ਹੋ ਗਏ, ਉਹ ਵੀ ਗਰੀਬ ਲੋਕ ਸੀ ਉਹਦੇ।
ਉਹਨਾਂ ਦਾ ਮੈਨੂੰ ਪਤਾ ਨਹੀਂ, ਪਰ I am ਸ਼ੋਰ ਕਿ ਕੋਈ ਨਾ ਕੋਈ ਅਲਟਰਨੇਟਿਵ ਜ਼ਰੂਰ ਉਹਨਾਂ ਨੇ ਕੀਤਾ ਹੋਣਾ, ਕਿਉਂਕਿ ਪਹਿਲੇ ਵੀ ਇਹ ਪਹਿਲੀ ਵਾਰੀ ਨਹੀਂ ਝੁੱਗੀ ਝੋਪੜੀਆਂ ਗਈਆਂ। ਉਹਨਾਂ ਦੇ ਹਰ ਵਕਤ ਕਿਤੇ ਹੋਰ ਸੈਟਲਮੈਂਟ ਕਰਕੇ, ਰੀ ਰੀਲੋਕੇਸ਼ਨ ਕਰਕੇ ਤਾਂ ਹੀ ਕੀਤੀਆਂ ਜਾਂਦੀਆਂ ਨੇ।
ਠੀਕ ਹੈ ਜੀ, thank you.
Thank you.
Thank you ਜੀ।